ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਕਹਿੰਦੇ ਨੇ ਕਿ ਜਦੋਂ ਇੱਕ ਝੂਠ ਬੋਲਿਆ ਜਾਏ ਔਰ ਲੋਕ ਉਸ ਨੂੰ ਫੜ ਲੈਣ ਤਾਂ ਫਿਰ ਉਸ ਨੂੰ ਲੁਕਾਉਣ ਦੇ ਲਈ ਕਈ ਝੂਠ ਬੋਲਣੇ ਪੈਂਦੇ ਨੇ। ਇਹ ਹਾਲਾਤ ਪੰਜਾਬ ਸਰਕਾਰ ਦੇ ਅੱਜਕੱਲ੍ਹ ਬਣੇ ਹੋਏ ਨੇ, ਜਾਂ ਕਹਿ ਲਓ ਕਿ ਇਹਨਾਂ ਹਾਲਾਤਾਂ ਤੋਂ ਸਾਡੀ ਆਪ ਦੀ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਗੁਜ਼ਰ ਰਹੀ ਹੈ। ਪਰ ਇਹ ਝੂਠ ਬੋਲਿਆ ਕਿੱਥੇ ਗਿਆ ਔਰ ਉਸ ਨੂੰ ਲੁਕਾਉਣ ਦੇ ਲਈ ਕੀ ਕੁਝ ਹੋਰ ਕੀਤਾ ਜਾ ਰਿਹਾ ਹੈ? ਅੱਜ ਇੱਕ ਬਹੁਤ ਅੰਦਰਲੀ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਹਾਲਾਂਕਿ ਉਹ ਚਰਚਾ ਅੱਜ ਸਵੇਰ ਤੋਂ ਲਗਾਤਾਰ ਕਈ ਥਾਵਾਂ ਤੇ ਤੁਸੀਂ ਸੁਣ ਲਈ ਹੋਏਗੀ, ਪਰ ਐਕਚੁਅਲ 'ਚ ਉਸ ਚਰਚਾ ਦੇ ਅੰਦਰ ਦੀ ਕਹਾਣੀ ਕੀ ਹੈ ਉਹ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ। ਮਹਿਜ਼ ਅੱਠ ਤੋਂ ਦਸ ਮਿੰਟਾਂ ਦੇ ਵਿੱਚ ਇਹ ਸਾਰੀ ਕਹਾਣੀ ਸਮਝਾਉਂਗਾ ਕਿ ਆਖਿਰਕਾਰ ਕਿਵੇਂ ਪੰਜਾਬ 'ਚ ਕਾਨੂੰਨ ਤੋਂ ਡਰ ਕੇ ਕਾਨੂੰਨ ਛਿੱਕੇ ਤੇ ਟੰਗੇ ਜਾ ਰਹੇ ਹੈ, ਜਮਾ ਛਿੱਕੇ ਤੇ ਟੰਗੇ ਜਾ ਰਹੇ ਹੈ। ਮਸਲਾ ਇੱਕ IAS ਅਫਸਰ ਦੀ ਪੋਸਟਿੰਗ ਨੂੰ ਲੈ ਕੇ ਹੈ। ਮਸਲਾ ਪੰਜਾਬ ਦੀਆਂ ਜ਼ਮੀਨਾਂ ਦੇ ਨਾਲ ਜੁੜ ਰਿਹਾ ਔਰ ਅੱਜ ਕੱਲ੍ਹ ਪਿਛਲੇ ਪੰਜ ਛੇ ਮਹੀਨਿਆਂ ਤੋਂ ਪੰਜਾਬ ਸਰਕਾਰ ਦੇ ਕਈ ਅਜਿਹੇ ਫੈਸਲੇ ਨੇ ਜਿਨ੍ਹਾਂ ਤੇ ਸਰਕਾਰ ਘਿਰ ਰਹੀ ਹੈ ਔਰ ਸਾਰੇ ਆ ਕੇ ਜੁੜਦੇ ਨੇ ਜ਼ਮੀਨਾਂ ਤੇ। ਮੈਂ ਗੱਲ ਕਿਉਂ ਕਹਿ ਰਿਹਾ, ਇਹ ਬੜੇ ਦਾਅਵੇ ਦੇ ਨਾਲ ਕਹਿ ਰਿਹਾ ਕਿ ਜਿੰਨੇ ਮਸਲਿਆਂ ਤੇ ਸਰਕਾਰ ਫਸ ਰਹੀ ਹੈ ਉਹ ਸਾਰੇ ਘੁੰਮ ਕੇ ਆ ਕੇ ਜ਼ਮੀਨਾਂ ਤੇ ਫਸ ਰਹੇ ਨੇ, ਕਿਉਂਕਿ ਨਜ਼ਰ ਜ਼ਮੀਨਾਂ ਤੇ ਹੈ, ਨਜ਼ਰ ਪੰਜਾਬ ਦੀ ਜ਼ਮੀਨਾਂ ਤੋਂ ਆਉਣ ਵਾਲੇ ਪੈਸੇ ਤੇ ਹੈ। ਪਤਾ ਨਹੀਂ ਉਸ ਪੈਸੇ ਦਾ ਹੋਣਾ ਕੀ ਹੈ। ਮਸਲੇ ਤੇ ਆਉਣਾ, ਅੱਜ ਤੋਂ ਦੋ ਮਹੀਨੇ ਪਹਿਲੇ ਇੱਕ ਵੱਡੀ ਚਰਚਾ ਛਿੜੀ ਕਿ ਪੰਜਾਬ ਸਰਕਾਰ PSPCL ਦੀਆਂ ਜ਼ਮੀਨਾਂ ਨੂੰ ਵੇਚਣ ਜਾ ਰਹੀ ਹੈ, Punjab State Power Corporation Limited ਦੀਆਂ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਹੈ। ਹੋਇਆ ਵੀ ਹੋਈ, ਇੱਕ ਇੱਕ ਕਰਕੇ ਉਸ ਸਾਰੇ ਮਾਮਲੇ ਤੇ ਸਰਕਾਰ ਅੱਗੇ ਵਧੀ। ਪਹਿਲਾਂ ਕਿਹਾ ਗਿਆ ਜੀ ਲਿਸਟਿੰਗ ਕਰੋ ਕਿ ਕਿਹੜੀ ਕਿਹੜੀ ਜ਼ਮੀਨ ਖਾਲੀ ਪਈ ਹੈ, ਚਾਹੇ ਉਹ ਪਟਿਆਲੇ ਵਾਲੀ ਜ਼ਮੀਨ ਸੀ, ਚਾਹੇ ਲੁਧਿਆਣੇ ਵਾਲੀ ਜ਼ਮੀਨ ਸੀ, ਚਾਹੇ ਮੋਹਾਲੀ ਵਾਲੀ ਸੀ, ਉਸ ਤੋਂ ਇਲਾਵਾ ਬਠਿੰਡੇ ਦੇ ਥਰਮਲ ਪਲਾਂਟ ਵਾਲੀ, ਉਹ ਸਾਰੀ ਲਿਸਟਿੰਗ ਤਿਆਰ ਕੀਤੀ ਗਈ। ਜਦੋਂ ਇਹ ਲਿਸਟਿੰਗ ਤਿਆਰ ਹੋਈ, ਖਦਸ਼ਾ ਜ਼ਾਹਰ ਹੋਇਆ ਕਿ ਇਹ ਤੇ ਗਲਤ ਹੋਏਗਾ। ਕੁਝ ਲੋਕਾਂ ਨੇ ਉਦੋਂ ਹੀ ਵਿਰੋਧ ਕਰਨਾ ਸ਼ੁਰੂ ਕਰਤਾ ਔਰ ਉਹਨਾਂ ਚੋਂ ਇੱਕ ਸੀਗੇ, ਮੈਂ ਨਿੱਜੀ ਤੌਰ ਤੇ ਵੀ ਕਹਿ ਸਕਦਾ ਕਿ ਉਹਨਾਂ ਚੋਂ ਇੱਕ ਚੰਗਾ ਅਫਸਰ ਏ ਕੇ ਸਿਨਹਾ, ਜਿਹੜੇ ਕਿ ਉਸ ਵੇਲੇ Punjab State Power Corporation Limited ਦੇ ਸੀ ਐਮ ਡੀ ਵੀ ਸੀਗੇ ਤੇ ਇਸ ਤੋਂ ਇਲਾਵਾ ਪਾਵਰ ਸੈਕਟਰੀ ਵੀ ਸੀਗੇ। ਪ੍ਰਿੰਸੀਪਲ ਸੈਕਟਰੀ ਰੈਂਕ ਦਾ ਇੱਕ ਅਫਸਰ ਜਿਹਨੂੰ ਕਿ ਪਾਵਰ ਡਿਪਾਰਟਮੈਂਟ ਵੀ ਦਿੱਤਾ ਗਿਆ ਔਰ ਨਾਲ ਦੇ ਨਾਲ ਜਦੋਂ ਸਰਾਂ ਸਾਹਿਬ ਰਿਟਾਇਰਡ ਹੋ ਗਏ ਤੇ ਉਹਨਾਂ ਨੂੰ PSPCL ਦਾ ਸੀ ਐਮ ਡੀ ਵੀ ਲਾ ਦਿੱਤਾ ਗਿਆ। ਉਹ ਆਪਣਾ ਕੰਮ ਕਰ ਰਹੇ ਸੀ ਕਈ ਕਈ ਸਮੇਂ ਤੋਂ, ਪਰ ਜਦੋਂ ਇਹ ਜ਼ਮੀਨਾਂ ਵੇਚਣ ਵਾਲੀ ਕਹਾਣੀ ਤੁਰੀ ਅਗਲੇ ਨੇ ਨਾ ਨੁਕਰ ਕੀਤੀ, ਕਿਉਂਕਿ ਅਖੀਰ 'ਚ ਸਾਈਨ ਕਿਹਦੇ ਹੋਣੇ ਆ? ਅਫਸਰ ਦੇ। ਜਦੋਂ ਕੱਲ੍ਹ ਨੂੰ ਗੱਲ ਆਣੀ ਹੈ, ਫਸਿਆ ਫਸਣਾ ਕਿਹਨੇ ਹੈ? ਅਫਸਰ ਨੇ। ਅਗਲੇ ਨੇ ਮਨਾ ਕਰਤਾ ਕਿ ਭਾਈ ਮੈਂ ਨਹੀਂ ਇਹ ਕੰਮ ਕਰ ਸਕਦਾ। ਜੋ ਗੱਲਾਂ ਲਗਾਤਾਰ ਸਾਹਮਣੇ ਆਈਆਂ, ਜੋ ਜੋ ਸੋਰਸਸ ਨੇ ਦੱਸਿਆ ਕਿ ਅਗਲੇ ਨੇ ਮਨਾ ਕਰਤਾ। ਫਿਰ ਕੀ ਸੀ? ਉਹੀ ਹੁੰਦਾ ਜਾਂ ਉਹੀ ਹੋਇਆ ਜੋ ਇਸ ਸਰਕਾਰ 'ਚ ਹੁੰਦਾ। ਅਗਲੇ ਨੂੰ ਬਾਹਰ ਮਾਰਿਆ ਚੱਕ ਕੇ, ਅੱਜ ਤੱਕ ਕਿਸੇ ਪੋਸਟਿੰਗ ਦਾ ਨਹੀਂ ਪਤਾ ਹੈ ਕਿੱਥੇ, ਯਾਨੀ ਕਿ ਹਵਾ 'ਚ ਟੰਗਤਾ। ਉਹ ਕਹਿੰਦੇ ਕਿ ਸਾਡੀ ਗੱਲ ਮੰਨੋਗੇ ਠੀਕ ਹੈ, ਨਹੀਂ ਤਾਂ ਚੱਲ ਕਾਕਾ ਹਵਾ ਦੀ ਤਿਆਰੀ ਕਰ ਲੈ, ਸੈਰਾਂ ਕਰਾਈਏ ਤੈਨੂੰ ਹਵਾ ਦੀਆਂ। ਇਹ ਹਾਲਾਤ ਇੱਥੇ ਬਣੇ ਹੋਏ ਆ। ਖੈਰ, ਉਹ ਗਏ, ਇੱਕ ਆਏ, ਇੱਕ ਸੈਕਟਰੀ ਜਿਹੜਾ ਪਾਵਰ ਪਾਵਰ ਦਾ ਜਿਹਨੂੰ ਲਾਇਆ ਗਿਆ, ਉਹ ਇੱਕ ਸੈਕਟਰੀ ਰੈਂਕ ਦਾ ਆਈਏਐਸ ਅਫਸਰ, ਚਲੋ ਕੋਈ ਗੱਲ ਨਹੀਂ, ਲਾਤਾ। ਪਰ ਕੁਝ ਸਮੇਂ ਬਾਅਦ ਉਹਨੂੰ PSPCL ਦੇ ਸੀਐਮਡੀ ਦਾ ਵੀ ਚਾਰਜ ਦਿੱਤਾ ਗਿਆ। ਹੁਣ ਕਹਾਣੀ ਇੱਥੇ ਫਸੀ ਕਿ ਸੀਐਮਡੀ ਜਿਹੜਾ ਹੁੰਦਾ ਪਾਵਰ ਕਾਰਪੋਰੇਸ਼ਨ ਲਿਮਟਿਡ ਦਾ, PSPCL ਦਾ, ਉਹ ਘੱਟੋ ਘੱਟ ਜੋ ਕਾਨੂੰਨ ਕਹਿੰਦਾ, ਇੱਕ ਇੱਕ ਐਮਓਯੂ ਹੈ ਜਾਂ ਕਹਿ ਲਓ ਕਿ ਇੱਕ ਕੰਟਰੈਕਟ ਹੈ। ਜਦੋਂ ਪੰਜਾਬ ਦੇ ਪਾਵਰ ਡਿਪਾਰਟਮੈਂਟ ਚੋਂ ਦੋ ਬਣੇ ਸੀ, PSPCL ਔਰ PSTCL, Punjab State Power Corporation Limited, Punjab State Transmission Corporation Limited, ਉਦੋਂ ਤੈਅ ਹੋਇਆ ਸੀ ਕਿ ਘੱਟੋ ਘੱਟ ਪ੍ਰਿੰਸੀਪਲ ਸੈਕਟਰੀ ਰੈਂਕ ਦਾ ਇੱਕ ਬਿਊਰੋਕਰੇਟ ਇਹਦੀ ਜ਼ਿੰਮੇਵਾਰੀ ਸਾਂਭੂਗਾ ਸੀਐਮਡੀ ਦੀ, ਜਾਂ ਫਿਰ ਏਸੀਐਸ ਹੋਣਾ ਚਾਹੀਦਾ, ਯਾਨੀ ਕਿ ਐਡੀਸ਼ਨਲ ਚੀਫ ਸੈਕਟਰੀ ਰੈਂਕ, ਉਹ ਵੀ ਆਲਮੋਸਟ ਪੈਰਲਲ ਹੈ। ਤੇ ਉਹ ਜਿਹੜੇ ਏ ਕੇ ਸਿਨਹਾ ਸੀ, ਉਹ ਸਪੈਸ਼ਲ ਸੈਕਟਰੀ ਸੀਗੇ ਤੇ ਉਹਨਾਂ ਨੂੰ ਹਟਾਤਾ, ਇੱਕ ਸੈਕਟਰੀ ਰੈਂਕ ਦਾ ਆਈਏਐਸ ਅਫਸਰ ਲਾਤਾ। ਹੁਣ ਜੀ ਇਹ ਮਾਮਲਾ ਕੋਰਟ ਪਹੁੰਚ ਗਿਆ। ਹੁਣ ਜਦੋਂ ਕੋਰਟ ਪਹੁੰਚਿਆ ਮਾਮਲਾ, ਤੇ ਕੋਰਟ 'ਚ ਪਹੁੰਚਣ ਤੋਂ ਬਾਅਦ ਚੂੰਕਿ ਕੋਰਟ 'ਚ ਲੈ ਕੇ ਗਈ ਜਿਹੜੀ PSPCL ਦੀ ਇੰਜੀਨੀਅਰਸ ਐਸੋਸੀਏਸ਼ਨ ਹੈ, ਉਹਨੇ ਕੋਰਟ ਦਾ ਰੁਖ ਕਰ ਲਿਆ। ਕੋਰਟ ਨੇ ਵੀਹ ਨਵੰਬਰ ਨੂੰ ਸੁਣਵਾਈ ਹੋਈ। ਵੀਹ ਨਵੰਬਰ ਨੂੰ ਕੋਰਟ ਨੇ ਕਿਹਾ ਵੀ ਜਵਾਬ ਦਿਓ, ਤੁਸੀਂ ਕਿਵੇਂ ਕਾਨੂੰਨ ਛਿੱਕੇ ਟੰਗ ਤੇ। ਇਹਦਾ ਲਿਖਤੀ ਤੌਰ ਤੇ ਅਗਲੀ ਤਰੀਕ ਪੈ ਗਈ। ਹੁਣ ਭਾਜੜਾਂ ਪਈਆਂ, ਕਾਨੂੰਨ ਦਾ ਮਸਲਾ ਆ ਗਿਆ। ਉਸ ਤੋਂ ਬਾਅਦ ਕੀ ਹੋਇਆ, ਮੈਂ ਬਹੁਤ ਬਹੁਤ ਡਿਟੇਲ 'ਚ ਤੁਹਾਡੇ ਨਾਲ ਗੱਲ ਕਰ ਰਿਹਾ ਔਰ ਫਿਰ ਤੁਹਾਨੂੰ ਸਮਝਾਉਂਗਾ ਕਿ ਹੋ ਕਿਉਂ ਰਿਹਾ। ਮੇਰੇ ਖਿਆਲ ਨਾਲ ਇਸ ਗੱਲ ਤੋਂ ਤੁਸੀਂ ਸਾਰਾ ਕੁਝ ਸਮਝ ਜਾਓਗੇ ਕੀ ਹੋਇਆ। ਕੋਰਟ ਨੇ ਜਦੋਂ ਕਿਹਾ ਕਿ ਭਾਈ ਲਿਖਤੀ ਜਵਾਬ ਦਿਓ, ਹੁਣ ਸੋਮਵਾਰ ਨੂੰ ਯਾਨੀ ਕਿ ਕੱਲ੍ਹ ਚੁੱਪ ਚਪੀਤੇ ਉਹ ਜਿਹੜਾ ਕਾਨੂੰਨ ਸੀ ਨਾ ਜਿਹਦੇ ਤਹਿਤ ਇਹ ਬਣਾਇਆ, ਚਲੋ ਪੰਜਾਬ ਸਰਕਾਰ ਦਾ ਹੀ ਸੀਗਾ ਕਿ ਬਈ ਘੱਟੋ ਘੱਟ ਪ੍ਰਿੰਸੀਪਲ ਸੈਕਟਰੀ ਜਾਂ ਏਸੀਐਸ ਜਿਹੜਾ ਉਹ ਹੋਣਾ ਚਾਹੀਦਾ, ਉਹ ਬਦਲਤਾ ਔਰ ਉਹਨੂੰ ਸੈਕਟਰੀ ਰੈਂਕ ਕਰਤਾ। ਹੁਣ ਸਵਾਲ ਵੱਡਾ ਹੈ, ਪੰਜਾਬ ਸਰਕਾਰ ਕੋਲ ਬਹੁਤ ਸਾਰੇ ਅਫਸਰ ਨੇ। ਮੈਂ ਹੁਣ ਜਿਹੜਾ ਮੇਨ ਮਸਲੇ ਤੇ ਆ ਰਿਹਾ, ਮਸਲਾ ਇਹ ਨਹੀਂ ਤੁਸੀਂ ਕਾਨੂੰਨ ਬਦਲਤਾ ਠੀਕ ਹੈ, ਕਾਨੂੰਨ ਨੂੰ ਬਦਲਣ ਲਈ, ਕਾਨੂੰਨ ਨੂੰ ਛਿੱਕੇ ਟੰਗਣ ਲਈ ਕਾਨੂੰਨ ਬਦਲਤਾ ਠੀਕ ਹੈ, ਪਰ ਸਵਾਲ ਉਸ ਤੋਂ ਵੱਡਾ ਕੀ ਹੈ ਕਿ ਪੰਜਾਬ ਦੇ ਵਿੱਚ, ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਪ੍ਰਿੰਸੀਪਲ ਸੈਕਟਰੀ ਜਾਂ ਐਡੀਸ਼ਨਲ ਚੀਫ ਸੈਕਟਰੀ ਰੈਂਕ ਦੇ ਹੋਰ ਅਫਸਰ ਹੀ ਨਹੀਂ ਹੈਗੇ, ਜਾਂ ਤੇ ਇਹ ਕਿ ਸਾਡੇ ਕੋਲ ਉਸ ਰੈਂਕ ਦਾ, ਉਸ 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 ਕੱਦ ਦਾ ਜਾਂ ਉਸ ਉਸ ਅਹੁਦੇ ਦਾ ਵੱਡੇ ਦਾ ਕੋਈ ਅਫਸਰ ਨਹੀਂ ਕਿ ਸਾਡੀ ਮਜਬੂਰੀ ਹੈ ਕਿ ਜੀ ਸਾਨੂੰ ਸੈਕਟਰੀ ਰੈਂਕ ਦਾ ਬੰਦਾ ਜਿਹੜਾ ਉਹ ਸੀਐਮਡੀ ਲਾਉਣਾ ਪੈਣਾ। ਜੇ ਅਫਸਰ ਇੰਨੇ ਸਾਰੇ ਮੌਜੂਦ ਨੇ, ਫਿਰ ਕਿਹੜੀ ਮਜਬੂਰੀ ਆ ਗਈ ਕਿ ਸਾਨੂੰ ਕਾਨੂੰਨ ਬਦਲਨੇ ਪਏ?
ਮਜਬੂਰੀ ਜ਼ਮੀਨ ਵਾਲੀ ਹੈ, ਜਿਹੜੀ ਮੈਂ ਸ਼ੁਰੂਆਤ 'ਚ ਤੁਹਾਨੂੰ ਕਿਹਾ ਸੀ, ਕਿਉਂਕਿ ਜਿਹੜੇ ਸੀਨੀਅਰ ਆਫੀਸਰਸ ਨੇ, ਜੋ ਬਿਊਰੋਕ੍ਰੇਸੀ ਦੇ ਸੋਰਸਸ ਮੇਰੇ ਕੋਲ ਜਾਣਕਾਰੀ ਦੇ ਰਹੇ ਨੇ ਕਿ ਸਾਰਿਆਂ ਨੇ ਹੱਥ ਖੜੇ ਕਰਤੇ ਸੀ ਵੀ ਕਾਨੂੰਨ ਦੇ ਮੁਤਾਬਕ ਕੰਮ ਕਰਾਂਗੇ, ਜ਼ਮੀਨਾਂ ਵੇਚਣੀਆਂ, ਬਾਕੀ ਸਾਰੇ ਕੰਮ ਕਰਨੇ ਅਸੀਂ ਨਹੀਂ ਕਰ ਸਕਦੇ, ਜੋ ਸਾਡੇ ਕੰਮ ਨੇ ਉਹ ਕਰਾ ਲਓ। ਬਾ ਫਿਰ ਕੀ ਸੀ, ਪਹਿਲੇ ਫਿਰ ਫਿਰ ਇੱਕ ਚਸ਼ਮਾ ਲਾਇਆ ਗਿਆ, ਉਹ ਕਹਿੰਦੇ ਕਿ ਉਹ ਨਜ਼ਰੀਆ ਚਾਹੀਦਾ ਨਾ ਉਹ ਕੰਮ ਕਰਨ ਲਈ। ਫਿਰ ਲੱਭਿਆ ਗਿਆ ਕੌਣ ਮਿਲਦਾ, ਅੱਛਾ ਹਾਂ ਬਸੰਤ ਗਰਗ ਜੀ ਤੁਸੀਂ ਕਰੋ ਜੀ, ਚਲੋ ਆਓ। ਸੈਕਟਰੀ ਰੈਂਕ ਦਾ ਅਫਸਰ ਆ ਗਿਆ। ਮੈਂ ਇਹਦੇ 'ਚ ਉਸ ਅਫਸਰ ਦੀ ਗਲਤੀ ਨਹੀਂ ਹੈ, ਗਲਤੀ ਕਰਾਉਣ ਵਾਲੇ ਦੀ ਹੈ। ਫਿਰ ਉਸ ਤੋਂ ਬਾਅਦ ਕਾਨੂੰਨ ਚੇਂਜ ਕਰਤਾ, ਸਾਰਾ ਕੁਝ ਹੋ ਗਿਆ ਤੁਹਾਡੇ ਸਾਹਮਣੇ ਹੈ। ਇਹ ਵਜ੍ਹਾ ਹੈ ਕਾਨੂੰਨ ਕਿਉਂ ਚੇਂਜ ਕੀਤਾ ਗਿਆ, ਜਿਹਦਾ ਰੌਲਾ ਕੱਲ੍ਹ ਤੋਂ ਲਗਾਤਾਰ ਪੈ ਰਿਹਾ ਪੰਜਾਬ 'ਚ। ਪਰ ਸਵਾਲ ਵੱਡਾ ਹੈ, ਪੰਜਾਬ ਸਰਕਾਰ ਲਈ ਇਹ ਰੌਲਾ ਕੋਈ ਨਵਾਂ ਨਹੀਂ ਹੈ। ਪੰਜਾਬ ਸਰਕਾਰ ਲਈ ਇਹ ਸਾਰਾ ਕੁਝ ਕੋਈ ਨਵਾਂ ਥੋੜੀ ਹੈ। ਪੰਜਾਬ ਦਾ D G P ad hoc, D G P rank ਵਾਲੇ ਕਈ ਸੀਨੀਅਰ ਅਫਸਰਾਂ ਨੂੰ ਛਿੱਕੇ ਟੰਗ ਕੇ ਲਾਇਆ ਗਿਆ, ਤਿੰਨ ਸਾਲ ਤੋਂ ਉੱਪਰ ਹੋ ਗਏ, ਦੱਸੋ ਕੁਝ ਹੋਇਆ? ਪੰਜਾਬ 'ਚ ਚੀਫ ਸੈਕਟਰੀ ਲੱਗਿਆ, ਬਾਕੀ ਸਾਰੇ ਸੀਨੀਅਰ ਅਹੁਦਿਆਂ ਨੂੰ ਛੱਡ ਕੇ ਲੱਗਿਆ ਸੀ, ਪਿੱਛੇ ਕੁਝ ਹੋਇਆ? ਇਹ ਨਵਾਂ ਨਹੀਂ ਹੈ। ਪਰ ਜਦੋਂ ਤੁਹਾਡੀ ਮਨਸ਼ਾ ਠੀਕ ਨਾ ਹੋਵੇ, ਜਦੋਂ ਤੁਹਾਡੀ ਮਨਸ਼ਾ ਤੇ ਸਵਾਲ ਖੜੇ ਹੋਣ ਲੱਗ ਜਾਣ, ਫਿਰ ਸਵਾਲ ਵੱਡਾ ਹੋ ਜਾਂਦਾ, ਫਿਰ ਮਸਲਾ ਪੰਜਾਬ ਦਾ ਆਉਂਦਾ ਕਿ ਇਹ ਰੈਂਕ ਚੇਂਜ ਕਰਕੇ ਕਾਨੂੰਨ ਤਬ ਇੱਕ ਤੇ ਕੋਰਟ 'ਚ ਤੁਸੀਂ ਬਚਣਾ ਚਾਹ ਰਹੇ ਹੋ, ਪਰ ਸਵਾਲ ਹੁਣ ਉਹਨਾਂ ਤਮਾਮ ਅਫਸਰਾਂ ਨੂੰ ਵੀ ਹੈ ਜਿਹੜੇ ਇਸ ਰੈਂਕ ਦੇ, ਯਾਨੀ ਕਿ ਏਸੀਐਸ ਜਾਂ ਪ੍ਰਿੰਸੀਪਲ ਪੀਐਸ ਰੈਂਕ ਦੇ ਹੈਗੇ, ਪ੍ਰਿੰਸੀਪਲ ਸੈਕਟਰੀ ਰੈਂਕ ਦੇ, ਹੁਣ ਉਹ ਕੀ ਕਰਨ? ਮਤਲਬ ਇਹਦੇ ਨਾਲ ਇੱਕ ਤੇ ਇਹ ਹੈ ਕਿ ਬਾਕੀ ਦਾ ਵੀ ਤੁਸੀਂ ਪੱਤਾ ਕੱਟਤਾ ਕਿ ਅੱਗੇ ਤੋਂ ਸੈਕਟਰੀ ਰੈਂਕ ਵਾਲਾ ਬੰਦਾ ਲੱਗ ਜਾਇਆ ਕਰੂਗਾ। ਸਵਾਲ ਵੱਡੇ ਨੇ, ਅਸੀਂ ਕਾਨੂੰਨਾਂ ਨੂੰ ਛਿੱਕੇ ਟੰਗ ਰਹੇ ਹਾਂ। ਔਰ ਇਹ ਕਿਉਂ ਹੋ ਰਿਹਾ ਹੈ? ਕਿਉਂਕਿ P S P C ਦੀਆਂ ਜ਼ਮੀਨਾਂ ਨੂੰ ਲੈ ਕੇ ਲਗਾਤਾਰ ਇੱਕ ਲੰਬੀ ਚਰਚਾ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਹੈ, ਔਰ ਕਈ ਵਾਰ ਮੈਂ ਵੀ ਤੁਹਾਡੇ ਨਾਲ ਇਹ ਚਰਚਾ ਕਰ ਚੁੱਕਿਆ ਕਿ ਕਿਵੇਂ ਸਰਕਾਰ ਦੀ ਨਜ਼ਰ ਜਾਂ ਕਹਿ ਲਓ ਕਿ ਸਰਕਾਰ ਚਲਾਉਣ ਵਾਲਿਆਂ ਦੀਆਂ ਨਜ਼ਰਾਂ ਜ਼ਮੀਨਾਂ ਤੇ ਨੇ, ਸਰਕਾਰੀ ਜ਼ਮੀਨਾਂ ਤੇ ਨੇ, ਵੇਚੀਆਂ ਜਾ ਰਹੀਆਂ ਨੇ। ਹਾਲਾਂਕਿ ਉਹਦੇ ਤੇ ਹਾਈ ਕੋਰਟ ਨੇ ਵੀ ਕੁਝ ਕੀਤਾ, ਦੋ ਵੀਡੀਓ ਤੋਂ ਬਾਅਦ ਇੱਕ ਵੀਡੀਓ ਤੁਹਾਡੇ ਨਾਲ ਉਹ ਵੀ ਸਾਂਝੀ ਕਰੂੰਗਾ ਕਿ ਹਾਈ ਕੋਰਟ ਨੇ ਕੀ ਕੁਝ ਕਰਤਾ ਉਹਦੇ ਤੇ। ਪਰ ਸਵਾਲ ਵੱਡਾ ਹੈ ਕਿ ਕਿਵੇਂ ਕਾਨੂੰਨ ਛਿੱਕੇ ਟੰਗੇ ਜਾ ਰਹੇ, ਔਰ ਜੋ ਲਗਾਤਾਰ ਤੁਹਾਨੂੰ ਕੱਲ੍ਹ ਤੋਂ ਇੱਕ ਖਬਰ ਮਿਲ ਰਹੀ ਹੋਣੀ ਹੈ ਦੇਰ ਸ਼ਾਮ ਤੋਂ ਕਿ ਜੀ ਕਾਨੂੰਨ ਬਦਲਤਾ ਜਾਂ ਇੱਕ ਆਈਏਐਸ ਅਫਸਰ ਦੇ ਹੀ ਪੈਰਾਮੀਟਰ ਚੇਂਜ ਕਰਤੇ, ਪੈਰਾਮੀਟਰ ਚੇਂਜ ਕਰਤੇ, ਉਹਦੇ ਅੰਦਰ ਦੀ ਕਹਾਣੀ ਸਾਰੀ ਇਹ ਹੈ ਜੋ ਅੱਜ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਵਾਲ ਵੱਡਾ ਹੁਣ ਇਹ ਤੁਸੀਂ ਤੈਅ ਕਰੋ ਕਿ ਪੰਜਾਬ 'ਚ ਹੋ ਕੀ ਰਿਹਾ। ਮੈਂ ਜਾਣਕਾਰੀ ਤੁਹਾਡੇ ਤੱਕ ਇਨ ਡੈਪਥ ਅੰਦਰ ਦੀ ਗੱਲ ਕੀ ਹੈ ਉਹ ਪਹੁੰਚਾਤੀ। ਵਿਰੋਧ ਇਹਦਾ ਹੋ ਰਿਹਾ, ਪਰ ਸਵਾਲ ਵੱਡਾ ਹੈ ਕਿ ਇਸ ਵਿਰੋਧ ਤੋਂ ਬਾਅਦ ਸਰਕਾਰ ਕਿੰਨਾ ਆਪਣਾ ਫੈਸਲਾ ਬਦਲਦੀ ਹੈ, ਤੁਹਾਡੇ ਸਾਹਮਣੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।